ਸਤਿ ਸ੍ਰੀ ਅਕਾਲ। Sahitak sath ਚੈਨਲ ਤੇ ਆਪ ਜੀ ਦਾ ਸਵਾਗਤ। ਮੈਂ ਹਾਂ ਹਰਮੀਤ ਕੌਰ। ਅੱਜ ਦੀ ਕਲਾਸ ਦੇ ਵਿੱਚ ਅਸੀਂ ਕਰਾਮਾਤ kahani ਬਾਰੇ ਚਰਚਾ ਕਰਨ ਦੇ ਲਈ ਹਾਜ਼ਰ ਹੋਏ ਹਾਂ ਕਿ ਇਸ kahani ਦੇ ਵਿੱਚ ਕਹਾਣੀਕਾਰ ਨੇ ਕਿਸ ਵਿਸ਼ੇ ਨੂੰ ਆਧਾਰ ਬਣਾਇਆ ਹੈ। ਇਸ ਤੋਂ ਪਿਛਲੀ ਕਲਾਸ ਦੇ ਵਿੱਚ ਅਸੀਂ ਭਾਬੀ ਮੈਨਾ kahani ਦੀ ਸਾਹਿਤਕ ਆਲੋਚਨਾ ਤੇ ਉਸ ਤੋਂ ਪਿਛਲੀ ਕਲਾਸ ਦੇ ਵਿੱਚ ਤਾਸ਼ ਦੀ ਆਦਤ kahani ਦੇ ਵਿਸ਼ਾ ਪੱਖ ਤੇ ਕਲਾਤਮਕ ਪੱਖ ਬਾਰੇ ਚਰਚਾ ਕਰ ਚੁੱਕੇ ਹਾਂ। ਇਸ ਦੀਆਂ ਲੈਕਚਰ ਲੜੀਆਂ ਜੋ ਹਨ, ਨਵੇਂ ਜੁੜੇ ਵਿਦਿਆਰਥੀ ਚੈਨਲ ਦੀ ਪਲੇਲਿਸਟ ਦੇ ਵਿੱਚ ਜਾ ਕੇ ਜ਼ਰੂਰ ਸੁਣ ਲੈਣ। ਤੇ ਅੱਜ ਦੀ kahani ਦੇ ਵਿਸ਼ੇ ਪੱਖ ਦੇ ਨਾਲ ਬਾਰੇ ਜਾਣੂ ਹੋਣ ਦੇ ਲਈ ਆਓ ਜੁੜਦੇ ਹਾਂ ਕਲਾਸ ਦੇ ਨਾਲ। ਸਭ ਤੋਂ ਪਹਿਲਾਂ ਭੂਮਿਕਾ ਰੂਪ ਦੇ ਵਿੱਚ ਕਿਹਾ ਜਾ ਸਕਦਾ ਹੈ ਕਿ ਕਰਾਮਾਤ kahani punjabi ਸਾਹਿਤ ਦੇ ਪ੍ਰਸਿੱਧ ਕਹਾਣੀਕਾਰ ਕਰਤਾਰ ਸਿੰਘ ਦੁੱਗਲ ਦੁਆਰਾ ਲਿਖੀ ਗਈ ਹੈ। ਕਰਤਾਰ ਸਿੰਘ ਦੁੱਗਲ ਜੋ ਸਨ, ਉਹ ਪੋਠੋਹਾਰ ਦੇ ਇਲਾਕੇ ਦੇ ਵਸਨੀਕ ਸਨ ਤੇ ਉਹਨਾਂ ਦੀਆਂ ਕਹਾਣੀਆਂ ਦੇ ਵਿੱਚ ਪੋਠੋਹਾਰੀ ਰੰਗਣ ਦੇ ਨਾਲ ਨਾਲ ਯਥਾਰਥਕ ਚਿੱਤਰਨ ਦੀ ਵੀ ਭਰਮਾਰ ਹੁੰਦੀ ਹੈ। ਤੇ ਸਭ ਤੋਂ ਵੱਡੀ ਗੱਲ ਹੈ ਕਿ ਕਹਾਣੀਕਾਰ ਦੁੱਗਲ ਜੋ ਹਨ, ਕਰਤਾਰ ਸਿੰਘ ਦੁੱਗਲ, ਫਰਾਈਡਵਾਦ ਦੀ ਪ੍ਰਵਿਰਤੀ ਦੇ ਅਧੀਨ punjabi ਦੇ ਵਿੱਚ ਲਿਖਣ ਵਾਲੇ ਪਹਿਲੇ ਕਹਾਣੀਕਾਰ ਹਨ ਤੇ ਉਹਨਾਂ ਨੇ ਫਰਾਈਡਵਾਦੀ ਪ੍ਰਵਿਰਤੀ ਦੇ ਅਧੀਨ ਔਰਤ ਮਰਦ ਸੰਬੰਧਾਂ ਦੇ ਬਾਰੇ ਨਿਸ਼ੰਗ ਹੋ ਕੇ ਕਹਾਣੀਆਂ ਲਿਖੀਆਂ ਹਨ। ਜਿੱਥੋਂ ਤੱਕ ਇਸ kahani ਦਾ ਸਵਾਲ ਹੈ, ਕਹਾਣੀਕਾਰ ਨੇ ਗੁਰੂ ਨਾਨਕ ਦੇਵ ਜੀ ਦੇ ਜੀਵਨ ਦੇ ਨਾਲ ਸੰਬੰਧਿਤ ਜੋ ਸਾਖੀ ਹੈ, ਸਾਖੀ ਯਾਨੀ ਕਿ ਜੋ ਪੁਰਾਤਨ ਸਾਖੀਆਂ ਹੁੰਦੀਆਂ ਹਨ ਜਿਨ੍ਹਾਂ ਦੇ ਵਿੱਚ kahani ਤੇ ਕਰਾਮਾਤ ਦਾ ਸੁਮੇਲ ਹੁੰਦਾ ਸੀ, ਜੋ ਕਿ ਉਹਨਾਂ ਦੇ ਨਾਮ ਲੇਵਾ ਹੁੰਦੇ ਸਨ, ਕਿਸੇ ਵੀ ਧਰਮ ਦੇ ਜੋ ਪੈਰੋਕਾਰ ਸਨ, ਜੋ ਅਵਤਾਰ ਪੁਰਸ਼ ਸਨ, ਉਹਨਾਂ ਦੇ ਜੋ ਮੁਰੀਦ ਸਨ, ਉਹਨਾਂ ਦੁਆਰਾ ਸ਼ਰਧਾ ਦੁਆਰਾ ਵਸ ਹੋ ਕੇ ਲਿਖੀਆਂ ਜਾਂਦੀਆਂ ਸਨ। ਤੇ ਗੁਰੂ ਨਾਨਕ ਦੇਵ ਜੀ ਦੇ ਜੀਵਨ ਦੇ ਨਾਲ ਸੰਬੰਧਿਤ ਸਾਖੀ ਜੋ ਸੀ, ਉਸ ਨੂੰ ਆਧਾਰ ਬਣਾ ਕੇ kahani ਨੇ ਨਵੇਂ ਸੰਦਰਭ ਦੇ ਵਿੱਚ ਇਸ ਨੂੰ ਪੇਸ਼ ਕਰਨ ਦਾ ਯਤਨ ਕੀਤਾ ਹੈ। ਇਸ kahani ਦਾ ਵਿਸ਼ਾ ਹੈ ਕਿ ਕਰਾਮਾਤ kahani ਜੋ ਹੈ ਬਿਆਨੀਆ ਢੰਗ ਦੇ ਨਾਲ ਰਚੀ ਗਈ ਹੈ। ਬਿਆਨੀਆ ਢੰਗ ਤੋਂ ਭਾਵ ਹੈ ਕਿ ਇਸ kahani ਦੇ ਵਿੱਚ ਲੇਖਕ ਜੋ ਹੈ ਮੈਂ ਪੁਰਸ਼ ਹੈ, ਭਾਵ ਪ੍ਰਥਮ ਪੁਰਸ਼ ਅੰਦਾਜ਼ ਦੇ ਵਿੱਚ ਲਿਖੀ ਗਈ ਹੈ, ਕਿਉਂਕਿ ਇਹ ਸਾਖੀ ਗੁਰੂ ਨਾਨਕ ਦੇਵ ਜੀ ਦੇ ਜੀਵਨ ਦੇ ਨਾਲ ਸੰਬੰਧਿਤ ਜੋ ਲੇਖਕ ਨੇ ਆਪਣੀ ਮਾਂ ਪਾਸੋਂ ਸੁਣੀ ਸੀ, ਉਸ kahani ਨੂੰ ਬਿਆਨ ਕਰਦਿਆਂ ਹੋਇਆਂ ਹੀ ਇਸ kahani ਦੀ ਸਿਰਜਣਾ ਹੋਈ ਹੈ। ਇਸ ਲਈ ਬਚਪਨ ਦੇ ਵਿੱਚ ਸੁਣੀ, ਆਪਣੀ ਮਾਂ ਪਾਸੋਂ ਸੁਣੀ kahani ਜੋ ਗੁਰੂ ਨਾਨਕ ਦੇਵ ਜੀ ਦੀ ਸਾਖੀ ਸੀ, ਉਹ ਸੁਣਾਉਂਦਿਆਂ ਹੋਇਆਂ ਲੇਖਕ kahani ਦਾ ਆਗਾਜ਼ ਕਰਦਾ ਹੈ ਕਿ ਗੁਰੂ ਨਾਨਕ ਦੇਵ ਜੀ ਜਦੋਂ ਉਦਾਸੀਆਂ ਦੌਰਾਨ ਹਸਨ ਅਬਦਾਲ, ਹਸਨ ਅਬਦਾਲ ਪਿੰਡ ਦਾ, ਸ਼ਹਿਰ ਦਾ ਨਾਮ ਹੈ ਜੋ ਕਿ ਪਾਕਿਸਤਾਨ ਵਿਖੇ ਹੈ, ਔਰ ਇਹ ਜੰਗਲੀ ਇਲਾਕਾ ਸੀ। ਜਦੋਂ ਗੁਰੂ ਨਾਨਕ ਦੇਵ ਜੀ ਉਦਾਸੀਆਂ ਦੌਰਾਨ ਉਸ ਹਸਨ ਅਬਦਾਲ ਸ਼ਹਿਰ ਦੇ ਵਿੱਚੋਂ ਦੀ ਲੰਘ ਰਹੇ ਸਨ ਤੇ ਗਰਮੀ ਕਾਰਨ ਭਾਈ ਮਰਦਾਨਾ ਜੀ ਨੂੰ ਪਾਣੀ ਦੀ ਬਹੁਤ ਪਿਆਸ ਲੱਗਦੀ ਹੈ। ਗੁਰੂ ਨਾਨਕ ਦੇਵ ਜੀ ਦੀ ਆਗਿਆ ਅਨੁਸਾਰ ਜਦੋਂ ਉਹ ਪਹਾੜੀ ਦੇ ਉੱਤੇ ਤਪ ਕਰ ਰਹੇ ਸੰਨਿਆਸੀ, ਭਾਵ ਜੋ ਵਲੀ ਸਨ, ਦਰਵੇਸ਼ ਸਨ, ਜਿਨ੍ਹਾਂ ਨੂੰ ਵਲੀ ਕੰਧਾਰੀ ਦੇ ਨਾਂ ਨਾਲ ਜਾਣਿਆ ਜਾਂਦਾ ਹੈ, ਉਸ ਦੇ ਬਾਰੇ ਗੁਰੂ ਨਾਨਕ ਦੇਵ ਜੀ ਦੱਸਦੇ ਹਨ ਕਿ ਉਹਨਾਂ ਦੇ ਕੋਲ ਪਾਣੀ ਮੌਜੂਦ ਹੈ। ਇਸ ਲਈ ਮਰਦਾਨਾ ਜਦੋਂ ਗੁਰੂ ਨਾਨਕ ਦੇਵ ਜੀ ਦੇ ਹੁਕਮ ਅਨੁਸਾਰ ਵਲੀ ਕੰਧਾਰੀ ਕੋਲ ਪਾਣੀ ਪੀਣ ਲਈ ਜਾਂਦਾ ਹੈ ਤੇ ਵਲੀ ਕੰਧਾਰੀ ਪਾਣੀ ਪੀਣ ਤੋਂ ਪਹਿਲਾਂ ਜਦੋਂ ਮਰਦਾਨੇ ਨੂੰ ਪੁੱਛਦੇ ਹਨ ਕਿ ਤੁਸੀਂ ਕੌਣ ਹੋ ਤੇ ਕਿੱਥੋਂ ਆਏ ਹੋ, ਤੇ ਗੁਰੂ ਨਾਨਕ ਦੇਵ ਜੀ ਦਾ ਜਦੋਂ ਮਰਦਾਨਾ ਜ਼ਿਕਰ ਕਰਦਾ ਹੈ ਕਿ ਮੈਂ ਉਹਨਾਂ ਦਾ ਮੁਰੀਦ ਹਾਂ, ਉਹਨਾਂ ਦਾ ਚੇਲਾ ਹਾਂ ਤੇ ਉਹਨਾਂ ਦੇ ਨਾਲ ਆਇਆ ਹਾਂ, ਤਾਂ ਵਲੀ ਕੰਧਾਰੀ ਜੋ ਹੈ ਬਾਲੇ ਮਰਦਾਨਾ ਜੀ ਨੂੰ ਪਾਣੀ ਪਿਆਉਣ ਤੋਂ ਮਨਾ ਕਰ ਦਿੰਦਾ ਹੈ। ਕਿਉਂ ਮਨਾ ਕਰਦਾ ਹੈ? ਕਿਉਂਕਿ ਉਹ ਗੁਰੂ ਨਾਨਕ ਦੇਵ ਜੀ ਨੂੰ ਕਾਫਿਰ ਮੰਨਦਾ ਹੈ। ਕਾਫਿਰ ਤੋਂ ਭਾਵ ਹੈ ਜਿਹੜਾ ਮੂਰਤੀ ਪੂਜਕ ਜਾਂ ਉਪਾਸਕ, ਕਿਉਂਕਿ ਉਹ ਗੁਰੂ ਨਾਨਕ ਦੇਵ ਜੀ ਨੂੰ ਪੂਰੀ ਤਰ੍ਹਾਂ ਜਾਣਦਾ ਨਹੀਂ ਹੈ, ਉਹਨਾਂ ਬਾਰੇ ਸੁਣੀ ਸੁਣਾਈ ਗੱਲ ਉਹ ਕਹਿ ਰਿਹਾ ਹੈ। ਸੋ ਉਹਨਾਂ ਬਾਰੇ ਬੁਰਾ ਭਲਾ ਕਹਿੰਦਾ ਹੈ, ਕਿਉਂਕਿ ਕਾਫਿਰ ਕਹਿਣਾ ਵੀ ਉਸ ਸਮੇਂ ਦੇ ਵਿੱਚ ਇੱਕ ਤਰ੍ਹਾਂ ਦੀ ਬਹੁਤ ਹੀਣਾ ਸ਼ਬਦ ਜਾਂ ਗਾਲ ਹੀ ਮੰਨੀ ਜਾਂਦੀ ਸੀ। ਪਿਆਸ ਦਾ ਸਤਾਇਆ ਹੋਇਆ ਮਰਦਾਨਾ ਬਹੁਤ ਵਿਆਕੁਲ ਸਥਿਤੀ ਵਿੱਚ ਹੈ ਤੇ ਘਬਰਾਹਟ ਨਾਲ ਬੇਹੋਸ਼ ਹੋਣ ਤੱਕ ਦੀ ਨੌਬਤ ਆ ਜਾਂਦੀ ਹੈ, ਕਿਉਂਕਿ ਵਲੀ ਕੰਧਾਰੀ ਦੇ ਕੋਲ ਗੁਰੂ ਨਾਨਕ ਦੇਵ ਜੀ ਤਿੰਨ ਵਾਰ ਮਰਦਾਨਾ ਜੀ ਨੂੰ ਭੇਜਦੇ ਹਨ ਔਰ ਤਿੰਨੋਂ ਵਾਰ ਹੀ ਵਲੀ ਕੰਧਾਰੀ ਉਸ ਨੂੰ ਪਾਣੀ ਪਿਆਉਣ ਤੋਂ ਇਨਕਾਰੀ ਹੋ ਜਾਂਦਾ ਹੈ। ਤਾਂ ਮਰਦਾਨਾ ਜੀ ਦੀ ਵਿਆਕੁਲਤਾ ਨੂੰ ਦੇਖਦਿਆਂ ਹੋਇਆਂ ਗੁਰੂ ਨਾਨਕ ਦੇਵ ਜੀ ਇੱਕ ਵਾਰੀ ਫਿਰ ਮਰਦਾਨਾ ਨੂੰ ਨਿਮਰਤਾ ਸਹਿਤ ਫਰਿਆਦ ਕਰਨ ਦੇ ਲਈ ਪ੍ਰੇਰਿਤ ਕਰਕੇ ਵਲੀ ਕੰਧਾਰੀ ਕੋਲ ਭੇਜਦੇ ਹਨ ਜਦ ਤੀਜੀ ਵਾਰੀ, ਤਾਂ ਵਲੀ ਕੰਧਾਰੀ ਫਿਰ ਵੀ ਟਸ ਤੋਂ ਮਸ ਨਹੀਂ ਹੁੰਦਾ ਤੇ ਪਾਣੀ ਪਿਆਉਣ ਤੋਂ ਇਨਕਾਰੀ ਹੋ ਜਾਂਦਾ ਹੈ। ਤੇ ਮਰਦਾਨੇ ਦੀ ਸਥਿਤੀ ਨੂੰ ਵੇਖਦਿਆਂ ਹੋਇਆਂ ਗੁਰੂ ਨਾਨਕ ਦੇਵ ਜੀ ਉੱਥੇ ਹੀ ਪਹਾੜੀ ਤੋਂ ਪੱਥਰ ਪੁੱਟਣ ਦੇ ਲਈ ਕਹਿੰਦੇ ਹਨ, ਕਿਉਂਕਿ ਪੱਥਰ ਚੁੱਕਦਿਆਂ ਹੀ ਪੱਥਰ ਹੇਠੋਂ ਪਾਣੀ ਦਾ ਚਸ਼ਮਾ ਫੁੱਟ ਨਿਕਲਦਾ ਹੈ, ਜਿਸ ਨੂੰ ਪੀ ਕੇ ਮਰਦਾਨਾ ਜੀ ਦੀ ਪਿਆਸ ਜਿਹੜੀ ਆ ਉਹ ਸ਼ਾਂਤ ਹੁੰਦੀ ਹੈ। ਦੂਜੇ ਪਾਸੇ ਵਲੀ ਕੰਧਾਰੀ ਜੋ ਹੈ, ਜਦੋਂ ਆਪਣੇ ਖੂਹ ਤੋਂ ਪਾਣੀ ਪੀਣ ਲੱਗਦਾ ਹੈ ਤੇ ਉਸ ਖੂਹ ਦਾ ਸੋਮਾ ਸੁੱਕ ਚੁੱਕਿਆ ਹੁੰਦਾ ਹੈ, ਭਾਵ ਉਹਦੇ ਚੋਂ ਪਾਣੀ ਖਤਮ ਹੋ ਚੁੱਕਿਆ ਹੁੰਦਾ ਹੈ। ਵਲੀ ਕੰਧਾਰੀ ਗੁੱਸੇ ਵਿੱਚ ਆ ਕੇ ਪਹਾੜੀ ਤੋਂ ਪੱਥਰ ਹੇਠਾਂ ਨੂੰ ਗੁਰੂ ਨਾਨਕ ਦੇਵ ਜੀ ਵੱਲ ਰੋੜ ਦਿੰਦਾ ਹੈ। ਇੱਥੇ ਵਲੀ ਕੰਧਾਰੀ ਦਾ ਗੁੱਸੇ ਵਿੱਚ ਆਉਣਾ ਵੀ ਇੱਕ ਇਸ਼ਾਰਾ ਹੈ ਇਸ ਗੱਲ ਦਾ ਕਿ ਜੋ ਤਪੱਸਵੀ ਵੀ ਹੈ, ਜੋ ਦਰਵੇਸ਼ ਹੈ, ਜੋ ਬੰਦਗੀ ਕਰ ਰਿਹਾ ਹੈ, ਤੇ ਬੰਦਗੀ ਜਿਹੜੀ ਹੈ ਉਹ ਮਨੁੱਖ ਨੂੰ ਅੰਦਰੋਂ ਜਿਹੜੀ ਹੈ ਉਹ ਸ਼ਾਂਤ ਕਰਦੀ ਹੈ, ਮਨੁੱਖ ਦਾ ਹਿਰਦਾ ਸਰਲ ਕਰਦੀ ਹੈ। ਪਰ ਵਲੀ ਕੰਧਾਰੀ ਬੰਦਗੀ ਕਰਨ ਦੇ, ਦਰਵੇਸ਼ ਹੋਣ ਦੇ ਬਾਵਜੂਦ ਵੀ ਉਹ ਗੁੱਸੇ ਦਾ, ਈਰਖਾ ਦਾ ਭਰਿਆ ਹੋਇਆ ਹੈ। ਇਸੇ ਕਰਕੇ ਉਹ ਗੁਰੂ ਨਾਨਕ ਦੇਵ ਜੀ ਨੂੰ ਨਫ਼ਰਤ ਕਰਨ ਸਦਕਾ ਹੀ ਮਰਦਾਨਾ ਜੀ ਨੂੰ ਪਾਣੀ ਪਿਆਉਣ ਤੋਂ ਮਨਾ ਕਰਦਾ ਹੈ।
ਤੇ ਇੱਥੋਂ ਤੱਕ ਕਿ ਇੰਨੇ ਗੁੱਸੇ ਦੇ ਵਿੱਚ ਪਹਾੜੀ ਦੇ ਉੱਤੋਂ ਪੱਥਰ ਜਿਹੜਾ ਹੈ ਹੇਠਾਂ ਨੂੰ ਰੋੜ੍ਹ ਦਿੰਦਾ ਹੈ ਤੇ ਗੁਰੂ ਨਾਨਕ ਦੇਵ ਜੀ ਉਸ ਰਿੜ੍ਹਦੇ ਹੋਏ ਪੱਥਰ ਨੂੰ ਹੱਥ ਦੇ ਪੰਜੇ ਨਾਲ ਰੋਕ ਲੈਂਦੇ ਹਨ। ਇਹ ਜੋ ਸਾਖੀ ਹੈ, ਇਹ ਸ਼ਰਧਾ ਵਸ ਲਿਖੀ ਗਈ ਸਾਖੀ ਹੈ। ਗੁਰੂ ਨਾਨਕ ਦੇਵ ਜੀ ਦਾ ਪਹਾੜ ਨੂੰ ਪੰਜੇ ਨਾਲ ਰੋਕਣਾ, ਜਿਸ ਬਾਰੇ ਸੰਤੋਖ ਸਿੰਘ ਧੀਰ ਨੇ ਇੱਕ ਕਵਿਤਾ ਵੀ ਲਿਖੀ ਹੈ ਕਿ ਅਸਲ ਦੇ ਵਿੱਚ ਪੰਜਾ ਜੋ ਹੈ ਇਹ ਇੱਕ ਤਰਕ ਦਾ ਪੰਜਾ ਹੈ, ਭਾਵ ਉਹ ਤਰਕ ਦੇ ਨਾਲ ਉਸ ਸਮੱਸਿਆ ਦਾ, ਉਸ ਮੁਸੀਬਤ ਦਾ ਹੱਲ ਕਰਦੇ ਹਨ ਸਮਝਾਉਂਦਿਆਂ ਹੋਇਆਂ। ਕਹਾਣੀਕਾਰ ਦੇ ਹਿਰਦੇ ਵਿੱਚ ਬਚਪਨ ਤੋਂ ਇਸ ਕਹਾਣੀ ਜੋ ਸਾਖੀ ਜੋ ਉਸਨੇ ਸੁਣੀ ਹੋਈ ਸੀ, ਜੋ ਗੁਰੂ ਘਰਾਂ ਦੇ ਵਿੱਚ ਵੀ ਸੁਣੀ ਸੀ ਤੇ ਆਪਣੀ ਮਾਂ ਪਾਸੋਂ ਵੀ ਉਹ ਸੁਣਦਾ ਆਇਆ ਸੀ, ਪਰ ਉਹ ਸਾਰੀ ਕਹਾਣੀ ਜਿਹੜੀ ਹੈ ਸਾਖੀ ਸੁਣਦਾ ਹੈ, ਪਰ ਜਦੋਂ ਪੱਥਰ ਨੂੰ ਪੰਜੇ ਨਾਲ ਰੋਕਣ ਵਾਲੀ ਘਟਨਾ ਤੱਕ ਗੱਲ ਪੁੱਜਦੀ ਹੈ ਤਾਂ ਉਸਦੇ ਹਿਰਦੇ ਦੇ ਵਿੱਚ ਹਮੇਸ਼ਾ ਇਹ ਸ਼ੰਕਾ ਪੈਦਾ ਹੋ ਜਾਂਦਾ ਹੈ ਕਿ ਇੰਜ ਕਿਵੇਂ ਹੋ ਸਕਦਾ ਹੈ, ਕਿਉਂਕਿ ਉਸਦਾ ਬਾਲ ਮਨ ਇਹ ਗੱਲ ਮੰਨਣ ਨੂੰ ਤਿਆਰ ਹੀ ਨਹੀਂ ਹੈ ਕਿ ਏਡੇ ਵੱਡੇ ਪੱਥਰ ਨੂੰ ਪੰਜੇ ਨਾਲ ਕਿਵੇਂ ਰੋਕਿਆ ਜਾ ਸਕਦਾ ਹੈ। ਪਰ ਉਸ ਦੀ ਮਾਂ ਜਿਹੜੀ ਹੈ ਉਸ ਦੇ ਨਾਲ ਬਹਿਸ ਨਹੀਂ ਕਰਦੀ, ਸਗੋਂ ਉਸ ਦੇ ਤਰਕ ਨੂੰ ਸੁਣ ਕੇ ਹਮੇਸ਼ਾ ਖਾਮੋਸ਼, ਸ਼ਾਂਤ, ਚੁੱਪ ਹੋ ਜਾਂਦੀ ਹੈ। ਇਸ ਤੋਂ ਬਾਅਦ ਜਦੋਂ ਲੇਖਕ ਜੋ ਹੈ, ਕਹਾਣੀਕਾਰ, ਜਦੋਂ ਸਕੂਲ ਵਿੱਚ ਅਧਿਆਪਕ ਦੇ ਮੂੰਹੋਂ ਇਹੀ ਸਾਖੀ ਸੁਣਦਾ ਹੈ ਤਾਂ ਫਿਰ ਉੱਥੇ ਵੀ ਉਹ ਆਪਣਾ ਸ਼ੰਕਾ ਜੋ ਹੈ ਅਧਿਆਪਕ ਨੂੰ ਦਰਜ ਕਰਵਾਉਂਦਾ ਹੈ ਕਿ ਇੰਜ ਕਿਵੇਂ ਹੋ ਸਕਦਾ ਹੈ, ਤੇ ਅਧਿਆਪਕ ਵੀ ਉਸ ਨੂੰ ਕਰਨੀ ਵਾਲੇ ਲੋਕਾਂ ਲਈ ਕੋਈ ਗੱਲ ਵੀ ਮੁਸ਼ਕਲ ਨਹੀਂ ਹੁੰਦੀ, ਇਹ ਸ਼ਬਦ ਕਹਿ ਕੇ ਲੇਖਕ ਨੂੰ ਚੁੱਪ ਕਰਾ ਦਿੰਦੇ ਹਨ। ਇਹਨਾਂ ਸ਼ਬਦਾਂ ਦੇ ਨਾਲ ਲੇਖਕ ਚੁੱਪ ਤਾਂ ਭਾਵੇਂ ਹੋ ਜਾਂਦਾ ਹੈ, ਪਰ ਉਹ ਅੰਦਰੋਂ ਇਸ ਤੱਥ ਨੂੰ ਮੰਨਣ ਤੋਂ ਕਦੇ ਵੀ ਸਵੀਕਾਰ ਨਹੀਂ ਹੋਇਆ, ਯਾਨੀ ਕਿ ਇਸ ਤੱਥ ਨੂੰ ਮੰਨਣ ਤੋਂ ਇਨਕਾਰੀ ਹੀ ਰਹਿੰਦਾ ਹੈ। ਕੁਝ ਦਿਨਾਂ ਬਾਅਦ ਪੰਜਾ ਸਾਹਿਬ ਵਾਲਾ ਸਾਕਾ ਵਾਪਰ ਜਾਂਦਾ ਹੈ। ਸਾਕਾ ਤੋਂ ਭਾਵ ਹੈ ਕੋਈ ਬਹੁਤ ਵੱਡੀ ਘਟਨਾ ਵਾਪਰ ਜਾਣੀ, ਕੋਈ ਬਹੁਤ ਵੱਡਾ ਹਾਦਸਾ ਹੋ ਜਾਣਾ, ਬਹੁਤ ਵੱਡਾ ਕਾਂਡ ਹੋ ਜਾਣਾ। ਪੰਜਾ ਸਾਹਿਬ ਵਾਲਾ ਸਾਕਾ ਵਾਪਰਦਾ ਹੈ। ਉਹ ਸਾਕਾ ਕੀ ਹੈ ਕਿ ਦੂਰ ਦੁਰਾਡੇ, ਕਿਉਂਕਿ ਉਸ ਸਮੇਂ ਅੰਗਰੇਜ਼ ਦੀ ਹਕੂਮਤ ਸੀ ਤੇ ਅੰਗਰੇਜ਼ੀ ਹਕੂਮਤ ਦੇ ਸਮੇਂ ਜਿਹੜਾ ਹੈ ਦੂਰ ਦੁਰਾਡੇ ਕਿਤੇ ਫਿਰੰਗੀਆਂ ਵੱਲੋਂ, ਭਾਵ ਅੰਗਰੇਜ਼ਾਂ ਵੱਲੋਂ ਗੋਲੀ ਚਲਾਈ ਜਾਂਦੀ ਹੈ, ਜਿੱਥੇ ਬਹੁਤ ਸਾਰੇ ਹਿੰਦੁਸਤਾਨੀ ਜਿਹੜੇ ਨੇ ਉਹ ਮਾਰੇ ਜਾਂਦੇ ਨੇ ਤੇ ਬਹੁਤ ਸਾਰੇ ਜਿਹੜੇ ਬਚ ਜਾਂਦੇ ਨੇ ਉਹਨਾਂ ਨੂੰ, ਜੋ ਫੱਟੜ ਹੋ ਜਾਂਦੇ ਨੇ, ਬਚ ਜਾਂਦੇ ਨੇ, ਉਹਨਾਂ ਨੂੰ ਰੇਲਾਂ ਦੇ ਵਿੱਚ ਚੜ੍ਹਾ ਕੇ ਬੰਦ ਕਰਕੇ ਰੇਲ ਗੱਡੀ ਦੇ ਵਿੱਚ ਭੁੱਖਿਆਂ ਤ੍ਰਿਹਾਇਆਂ ਨੂੰ ਕੈਦ ਕਰਨ ਦੇ ਲਈ ਲਿਜਾਇਆ ਜਾ ਰਿਹਾ ਹੁੰਦਾ ਹੈ। ਤੇ ਉਹ ਗੱਡੀ ਜਿਹੜੀ ਹੈ ਉਹਨਾਂ ਲੋਕਾਂ ਨੂੰ ਲੈ ਕੇ ਪੰਜਾ ਸਾਹਿਬ ਦੇ ਵਿੱਚੋਂ ਲੰਘਣੀ ਹੁੰਦੀ ਹੈ ਤੇ ਜਦੋਂ ਪੰਜਾ ਸਾਹਿਬ ਦੀ ਸੰਗਤ ਨੂੰ ਇਸ ਗੱਲ ਦਾ ਪਤਾ ਚੱਲਦਾ ਹੈ ਕਿ ਇੱਕ ਗੱਡੀ ਜਿਹੜੀ ਹੈ ਉਹ ਭਰੀ ਹੋਈ ਆ ਰਹੀ ਹੈ, ਤੇ ਉਹ ਗੱਡੀ ਨੂੰ ਸਟੇਸ਼ਨ ਦੇ ਉੱਤੇ ਰੋਕ ਕੇ ਪਾਣੀ ਪਿਆਉਣ ਤੇ ਉਹਨਾਂ ਨੂੰ ਲੰਗਰ ਛਕਾਉਣ ਦੀ ਉਹਨਾਂ ਦੀ ਮਨਸ਼ਾ ਹੁੰਦੀ ਹੈ ਔਰ ਇਸ ਬਾਬਤ ਉਹ ਸਟੇਸ਼ਨ ਮਾਸਟਰ ਅੱਗੇ ਫਰਿਆਦ ਵੀ ਕਰਦੇ ਹਨ, ਪਰ ਅੰਗਰੇਜ਼ ਅਫਸਰਾਂ ਨੂੰ ਜੋ ਹੈ ਕੋਈ ਵੀ ਫਰਿਆਦ ਜਿਹੜੀ ਹੈ ਪਹੁੰਚਦੀ ਨਹੀਂ ਹੈ। ਫਰਿਆਦ ਦੇ ਬਾਵਜੂਦ ਵੀ ਜਦੋਂ ਉਹ ਗੱਡੀ ਰੋਕਣ ਦੀ ਇਜਾਜ਼ਤ ਨਹੀਂ ਦਿੰਦੇ, ਤਾਂ ਸਮੂਹ ਸੰਗਤ ਜਿਹੜੀ ਹੈ ਪੰਜਾ ਸਾਹਿਬ ਦੀ, ਉਹ ਇਕੱਠੀ ਹੋ ਕੇ ਫੈਸਲਾ ਕਰਦੀ ਹੈ ਕਿ ਜਿਸ ਪੰਜਾ ਸਾਹਿਬ ਦੇ ਵਿੱਚ ਗੁਰੂ ਨਾਨਕ ਦੇਵ ਜੀ ਨੇ ਮਰਦਾਨੇ ਨੂੰ ਜੋ ਸੀ ਦੀ ਪਿਆਸ ਬੁਝਾਈ ਸੀ, ਉਸ ਸ਼ਹਿਰ ਦੇ ਵਿੱਚੋਂ ਅੱਜ ਪਿਆਸਿਆਂ ਦੀ, ਤ੍ਰਿਹਾਇਆਂ ਦੀ ਗੱਡੀ ਨਿਕਲ ਜਾਵੇ, ਇਹ ਉਹਨਾਂ ਨੂੰ ਮਨਜ਼ੂਰ ਨਹੀਂ ਹੈ। ਇਸ ਲਈ ਉਹ ਫੈਸਲਾ ਕਰਦੇ ਨੇ ਤੇ ਲੰਗਰ ਬਣਾ ਕੇ ਤੇ ਜੋ ਹੈ ਸਟੇਸ਼ਨ ਦੇ ਉੱਤੇ ਇਕੱਠੇ ਹੋ ਜਾਂਦੇ ਹਨ, ਕਿਉਂਕਿ ਗੱਡੀ ਨੂੰ ਜੋ ਹੈ ਅੰਗਰੇਜ਼ਾਂ ਦਾ ਹੁਕਮ ਹੈ ਕਿ ਰਾਹ ਦੇ ਵਿੱਚ ਕਿਤੇ ਵੀ ਰੋਕਿਆ ਨਹੀਂ ਜਾਣਾ। ਇਸ ਲਈ ਉਹ ਗੱਡੀ ਨੂੰ ਹਰ ਹੀਲੇ ਰੋਕਣ ਦੇ ਲਈ ਇਕੱਠੇ ਹੋ ਜਾਂਦੇ ਨੇ ਤੇ ਦੂਰੋਂ ਆਉਂਦੀ ਹੋਈ ਗੱਡੀ ਨੂੰ ਵੇਖ ਕੇ ਪਟੜੀਆਂ ਦੇ ਉੱਤੇ ਲੇਟ ਜਾਂਦੇ ਨੇ ਤੇ ਗੱਡੀ ਜਿਹੜੀ ਹੈ ਰੁਕਦਿਆਂ ਰੋਕਦਿਆਂ ਵੀ ਅੰਤ ਪਟੜੀਆਂ ਉੱਤੇ ਲੇਟੀ ਸੰਗਤ ਦੇ ਉੱਤੇ ਚੜ੍ਹ ਜਾਂਦੀ ਹੈ ਤੇ ਬਹੁਤ ਸਾਰੀ ਸੰਗਤ ਉੱਥੇ ਸ਼ਹੀਦ ਹੋ ਜਾਂਦੀ ਹੈ। ਸੋ ਇਹ ਸਾਕਾ ਜਦੋਂ ਵਾਪਰਦਾ ਹੈ, ਜਦੋਂ ਲੇਖਕ ਨੂੰ ਜਾਂ ਆਲੇ ਦੁਆਲੇ ਦੇ ਪਿੰਡਾਂ ਨੂੰ ਪਤਾ ਚੱਲਦਾ ਹੈ, ਤਾਂ ਲੇਖਕ ਦੀ ਮਾਂ ਜਿਹੜੀ ਹੈ ਉਹ ਲੇਖਕ ਨੂੰ, ਕਹਾਣੀਕਾਰ ਨੂੰ ਤੇ ਉਸਦੀ ਛੋਟੀ ਭੈਣ ਨੂੰ ਨਾਲ ਲੈ ਕੇ ਉਸ ਪੰਜਾ ਸਾਹਿਬ ਵਾਲੇ ਸਾਕੇ ਤੇ ਨਤਮਸਤਕ ਹੋਣ ਦੇ ਲਈ ਜਦੋਂ ਪੁੱਜਦੇ ਹਨ, ਤਾਂ ਉੱਥੇ ਲੇਖਕ ਦੀ ਮਾਂ ਦੀ ਸਹੇਲੀ ਹੈ, ਉਹ ਉਸ ਘਟਨਾ ਦਾ ਬਿਆਨ ਕਰਦਿਆਂ ਹੋਇਆਂ ਉਹਨਾਂ ਨੂੰ ਅੱਖੀਂ ਡਿੱਠਾ ਹਾਲ ਦੱਸਦੀ ਹੈ ਜਦੋਂ ਕਿ ਕਿਸ ਤਰ੍ਹਾਂ ਗੱਡੀ ਆਈ ਤੇ ਕਿਸ ਤਰ੍ਹਾਂ ਸੰਗਤ ਅੱਗੇ ਲੇਟ ਗਈ, ਕਿਸ ਤਰ੍ਹਾਂ ਗੱਡੀ ਉੱਤੇ ਚੜ੍ਹੀ ਤੇ ਗੱਡੀ ਦੇ ਜਦੋਂ ਪਹੀਏ ਬੈਕ ਹੁੰਦੇ ਹਨ ਤੇ ਬਹੁਤ ਸਾਰੀ ਸੰਗਤ ਜਿਹੜੀ ਹੈ ਉੱਥੇ ਹੀ ਨਪੀੜੀ ਜਾਂਦੀ ਹੈ। ਤਾਂ ਇਹ ਘਟਨਾ ਸੁਣ ਕੇ ਲੇਖਕ ਦਾ ਮਨ ਬੜਾ ਹੀ ਦੁਖੀ ਹੁੰਦਾ ਹੈ, ਇੰਨਾ ਕਰੁਣ ਹੋ ਜਾਂਦਾ ਹੈ, ਦਰਵਿਤ ਹੋ ਜਾਂਦਾ ਹੈ ਤੇ ਉਸ ਨੂੰ ਜੋ ਹੈ ਕੁਝ ਵੀ ਸਾਰਾ ਦਿਨ ਖਾਣਾ ਪੀਣਾ ਚੰਗਾ ਨਹੀਂ ਲੱਗਦਾ। ਤੇ ਉਸੇ ਦਿਨ ਜਦੋਂ ਸੰਗਤ ਤੋਂ ਵਾਪਸ ਆਉਂਦਿਆਂ ਫਿਰ ਰਾਹ ਦੇ ਵਿੱਚ ਬੱਚਿਆਂ ਨੂੰ ਉਹਨਾਂ ਦੀ ਮਾਂ ਉਹੀ ਪੰਜਾ ਸਾਹਿਬ ਵਾਲੀ kahani, ਗੁਰੂ ਨਾਨਕ ਦੇਵ ਜੀ ਵਾਲੀ ਸਾਖੀ ਸੁਣਾਉਣਾ ਸ਼ੁਰੂ ਕਰਦੀ ਹੈ ਤੇ ਜਦੋਂ ਪੱਥਰ ਨੂੰ ਪੰਜੇ ਨਾਲ ਰੋਕਣ ਤੱਕ ਸਾਖੀ ਪੁੱਜਦੀ ਹੈ, ਤਾਂ ਲੇਖਕ ਦੀ ਛੋਟੀ ਭੈਣ ਜਿਹੜੀ ਨਾਲ ਹੁੰਦੀ ਹੈ, ਇੱਥੇ ਲੇਖਕ ਦੀ ਥਾਵੇਂ ਉਹ ਕਿੰਤੂ ਕਰਦੀ ਹੈ ਕਿ ਇਹ ਕਿਸ ਤਰ੍ਹਾਂ ਹੋ ਸਕਦਾ ਹੈ ਕਿ ਐਡੇ ਵੱਡੇ ਪੱਥਰ ਨੂੰ ਕੋਈ ਪੰਜੇ ਨਾਲ ਰੋਕ ਦੇਵੇ। ਤਾਂ ਇੱਥੇ ਲੇਖਕ, ਜਿਸ ਦੇ ਹਿਰਦੇ ਦੇ ਉੱਤੇ ਫੌਰੀ ਪ੍ਰਭਾਵ ਪਿਆ ਹੁੰਦਾ ਹੈ ਉਸ ਘਟਨਾ ਦਾ, ਜਿਹੜਾ ਹਮੇਸ਼ਾ ਹੀ ਤਰਕ ਦੇ ਆਧਾਰ ਤੇ ਇਸ ਘਟਨਾ ਪ੍ਰਤੀ ਜਾਂ ਇਸ ਸਾਖੀ ਪ੍ਰਤੀ ਸ਼ੰਕਾ ਪੈਦਾ ਕਰਦਾ ਰਿਹਾ ਹੁੰਦਾ ਹੈ, ਝੱਟ ਬੋਲ ਪੈਂਦਾ ਹੈ ਕਿ ਇਹ ਬਿਲਕੁਲ ਹੋ ਸਕਦਾ ਹੈ, ਜੇ ਰੇਲ ਗੱਡੀ ਨੂੰ ਰੋਕਿਆ ਜਾ ਸਕਦਾ ਹੈ ਤਾਂ ਪੱਥਰ ਵੀ, ਪਹਾੜ ਵੀ ਜਿਹੜੇ ਨੇ ਉਹ ਰੋਕੇ ਜਾ ਸਕਦੇ ਹਨ। ਇੱਥੇ ਕਹਾਣੀਕਾਰ ਨੇ ਇਹ ਸਿੱਧ ਕਰਨ ਦਾ ਯਤਨ ਕੀਤਾ ਹੈ ਕਿ ਅੱਖੀਂ ਡਿੱਠੀ ਘਟਨਾ ਦਾ ਲੇਖਕ ਦੇ ਮਨ ਦੇ ਉੱਤੇ ਅਜਿਹਾ ਅਸਰ ਪੈਂਦਾ ਹੈ ਕਿ ਉਸਦੇ ਸਾਰੇ ਸਮੀਕਰਨ ਢਹਿ ਢੇਰੀ ਹੋ ਜਾਂਦੇ ਹਨ। ਉਹ ਆਪ ਜੋ ਸਦਾ ਹੀ ਆਪਣੀ ਮਾਂ ਨਾਲ, ਆਪਣੇ ਅਧਿਆਪਕਾਂ ਨਾਲ ਵਿਗਿਆਨਕ ਨਜ਼ਰੀਏ ਤੋਂ ਸਿੰਗ ਫਸਾਉਂਦਾ ਆਇਆ ਸੀ, ਅੱਜ ਉਸਦਾ ਆਪਣਾ ਅੰਦਰਲਾ ਵੀ ਇਸ ਗੱਲ ਦੀ ਗਵਾਹੀ ਭਰਦਾ ਹੈ ਕਿ ਇਸ ਬ੍ਰਹਿਮੰਡ ਦੇ ਵਿੱਚ, ਇਸ ਦੁਨੀਆ ਸੰਸਾਰ ਦੇ ਵਿੱਚ ਅਜਿਹੀਆਂ ਕਰਾਮਾਤਾਂ ਵੀ ਵਾਪਰਦੀਆਂ ਹਨ ਜਿਨ੍ਹਾਂ ਨੂੰ ਸਮਝ ਸਕਣਾ ਮਨੁੱਖੀ ਬੁੱਧੀ ਦੇ ਵੱਸ ਤੋਂ ਉੱਚੀਆਂ ਗੱਲਾਂ ਹੁੰਦੀਆਂ ਹਨ।
ਇਸ ਤਰ੍ਹਾਂ ਇਸ ਕਹਾਣੀ ਦੇ ਵਿੱਚ ਲੇਖਕ ਨੇ ਇਹ ਪ੍ਰਗਟਾਉਣ ਦਾ ਯਤਨ ਕੀਤਾ ਹੈ ਕਿ ਸੱਚਾ ਸੰਕਲਪ ਜਾਂ ਸੱਚੇ ਇਰਾਦੇ ਦੇ ਨਾਲ ਕੋਈ ਵੀ ਕਦਮ ਜਿਹੜਾ ਚੁੱਕਿਆ ਜਾਂਦਾ ਹੈ ਤਾਂ ਉਸ ਦੇ ਵਿੱਚ ਸਫਲਤਾ ਨਿਸ਼ਚਿਤ ਹੁੰਦੀ ਹੈ, ਜਿਹੜੀ ਕਿ ਆਉਣ ਵਾਲੀਆਂ ਪੀੜ੍ਹੀਆਂ ਦੇ ਲਈ ਇੱਕ ਕਰਾਮਾਤ ਹੀ ਸਾਬਤ ਹੋ ਸਕਦੀ ਹੈ। ਜਿੱਥੋਂ ਤੱਕ ਇਸ ਕਹਾਣੀ ਦੇ ਪਲਾਟ ਦਾ ਸੰਬੰਧ ਹੈ, ਇਹ ਘਟਨਾ ਪ੍ਰਧਾਨ ਪਲਾਟ ਹੈ, ਕਿਉਂਕਿ ਇੱਕ ਸਾਕੇ ਨਾਲ ਇੱਕ ਘਟਨਾ ਦੇ ਆਧਾਰ ਤੇ ਇਸ ਕਹਾਣੀ ਨੂੰ ਬੁਣਿਆ ਗਿਆ ਹੈ। ਸੋ ਇਸ ਦਾ ਪਲਾਟ ਜਿਹੜਾ ਹੈ ਗੁੰਦਵਾਂ ਅਤੇ ਪੀਡਾ ਹੈ, ਕਿਉਂਕਿ ਕਹਾਣੀ ਦੇ ਵਿੱਚ ਨਿਰੰਤਰ ਇੱਕ ਲੜੀ ਵਾਂਗ ਸਾਰੀ ਕਹਾਣੀ ਚੱਲ ਰਹੀ ਹੈ। ਕਹਾਣੀ ਆਦਿ ਤੋਂ ਲੈ ਕੇ ਅੰਤ ਤੱਕ ਪਾਠਕ ਜੋ ਹੈ ਕਹਾਣੀ ਦੇ ਵਿੱਚ ਕਹਾਣੀਕਾਰ ਦੀ ਉਂਗਲ ਫੜ ਕੇ ਕਹਾਣੀ ਵਿਚਲੀ ਸਾਖੀ ਨੂੰ ਸੁਣਦਿਆਂ ਸੁਣਦਿਆਂ ਹਸਨ ਅਬਦਾਲ ਦੇ ਜੰਗਲਾਂ ਵਿੱਚ ਪਾਣੀ ਲਈ ਤਰਸਦੇ ਤਿਹਾਏ ਸਾਹੋ ਸਾਹੀ ਹੋਏ ਮਰਦਾਨੇ ਦੇ ਨਾਲ ਨਾਲ ਤੁਰਦਾ ਕਹਾਣੀ ਵਿਚਲੀ ਰੋਚਕਤਾ ਦੀ ਸ਼ਾਹਦੀ ਭਰਦਾ ਹੈ। ਭਾਵ ਬੜੇ ਰੋਚਕ ਅੰਦਾਜ਼ ਦੇ ਵਿੱਚ ਇਹ ਲਿਖਿਆ ਗਿਆ ਪਲਾਟ ਹੈ, ਬੜੀ ਰਸਮਈ ਕਹਾਣੀ ਹੈ, ਜਿਸ ਦੇ ਵਿੱਚ ਪਾਠਕ ਜਿਹੜਾ ਹੈ ਇੱਕ ਤਰ੍ਹਾਂ ਦੇ ਨਾਲ ਮੰਤਰ ਮੁਗਧ ਹੋਇਆ ਲੇਖਕ ਦੀ ਉਂਗਲੀ ਫੜ ਕੇ ਨਾਲ ਹੀ ਤੁਰ ਪੈਂਦਾ ਹੈ। ਫਿਰ ਸਦੀਆਂ ਬਾਅਦ ਉਸੇ ਪੰਜਾ ਸਾਹਿਬ ਦੀ ਧਰਤੀ ਉੱਤੇ ਵਾਪਰਨ ਵਾਲਾ ਸਾਕਾ ਪਾਠਕ ਜਦੋਂ ਆਪਣੀ ਅੱਖੀਂ ਵੇਖਦਾ ਹੈ ਅਤੇ ਮਹਿਸੂਸਦਾ ਹੋਇਆ ਧੁਰ ਅੰਦਰੋਂ ਦਹਿਲ ਜਾਂਦਾ ਹੈ। ਭਾਵ ਪਾਠਕ ਨੂੰ ਇੰਜ ਲੱਗਦਾ ਹੈ ਕਿ ਇਸ ਸਾਖੀ ਜੋ ਗੁਰੂ ਨਾਨਕ ਦੇਵ ਜੀ ਵਾਲੀ ਸੀ, ਉਹ ਵੀ ਉੱਥੇ ਮੌਜੂਦ ਹੋ ਕੇ ਉਸਨੇ ਅੱਖੀਂ ਡਿੱਠੀ ਹੋਵੇ ਤੇ ਪੰਜਾ ਸਾਹਿਬ ਵਾਲਾ ਸਾਕਾ ਜਿਹੜਾ ਸੀ ਉਹ ਵੀ ਜਿਵੇਂ ਉਸਦੀਆਂ ਅੱਖਾਂ ਦੇ ਸਾਹਮਣੇ ਵਾਪਰਿਆ ਹੋਵੇ। ਇਹ ਕਹਾਣੀਕਾਰ ਦੀ ਉੱਤਮ ਕਹਾਣੀ ਕਲਾ ਦੀ ਸ਼ਾਹਦੀ ਭਰਦਾ ਹੈ, ਇੱਕ ਮਿਸਾਲ ਹੈ। ਕਹਾਣੀ ਦਾ ਪਲਾਟ ਬਿਆਨੀਆ ਢੰਗ ਦੇ ਨਾਲ ਉਸਾਰਿਆ ਗਿਆ ਹੈ, ਭਾਵ ਸਮੁੱਚੇ ਕਹਾਣੀ ਦੇ ਵਿੱਚ ਲੇਖਕ ਕਹਾਣੀ ਨੂੰ ਬਿਆਨ ਕਰ ਰਿਹਾ ਹੈ। ਕਹਾਣੀ ਦਾ ਆਦਿ ਜਿਹੜਾ ਹੈ ਬੜਾ ਰੋਚਕ ਹੈ, ਮੱਧ ਉਤਸੁਕਤਾ ਭਰਪੂਰ ਹੈ ਤੇ ਅੰਤ ਬੜਾ ਕਰੁਣਾਮਈ ਅਤੇ ਦੁਖਾਂਤਕ ਹੋ ਨਿਬੜਿਆ ਹੈ। ਜਿੱਥੋਂ ਤੱਕ ਕਹਾਣੀ ਦੀ ਪਾਤਰ ਉਸਾਰੀ ਦਾ ਸਵਾਲ ਹੈ, ਇਸ ਕਹਾਣੀ ਦੇ ਵਿੱਚ ਕੁੱਲ ਤਿੰਨ ਮੁੱਖ ਪਾਤਰ ਹਨ। ਕਹਾਣੀਕਾਰ ਖੁਦ ਹੈ, ਕਹਾਣੀਕਾਰ ਦੀ ਮਾਂ ਹੈ ਤੇ ਉਸ ਦੀ ਨਿੱਕੀ ਭੈਣ ਹੈ, ਜਿਹੜੇ ਕਿ ਇਸ ਦੇ ਵਿੱਚ ਜੀਵੰਤ ਪਾਤਰ ਹਨ, ਤੇ ਉਸ ਦੀ ਮਾਂ ਦੀ ਸਹੇਲੀ ਹੈ। ਇਹ ਚਾਰ ਪਾਤਰ ਹੋ ਨਿਬੜੇ ਹਨ ਤੇ ਤਿੰਨ ਪਾਤਰ ਜਿਹੜੇ ਹਨ ਇਹ ਇਤਿਹਾਸਕ ਪਾਤਰ ਹਨ। ਗੁਰੂ ਨਾਨਕ ਦੇਵ ਜੀ, ਉਹਨਾਂ ਦਾ ਸੰਗੀ ਸਾਥੀ ਮਰਦਾਨਾ ਜੀ ਤੇ ਵਲੀ ਕੰਧਾਰੀ ਜੋ ਦਰਵੇਸ਼ ਸੀ। ਇਹਨਾਂ ਦਾ ਜ਼ਿਕਰ ਇਸ ਕਹਾਣੀ ਦੇ ਵਿੱਚ ਆਇਆ ਹੈ, ਕਿਉਂਕਿ ਗੁਰੂ ਨਾਨਕ ਦੇਵ ਜੀ ਦੀ ਸਾਖੀ ਨੂੰ ਆਧਾਰ ਬਣਾ ਕੇ ਇਹ ਕਹਾਣੀ ਲਿਖੀ ਗਈ ਹੈ। ਕਹਾਣੀਕਾਰ ਜਿਹੜਾ ਹੈ ਉਹ ਬੜਾ ਹੀ ਤਰਕਵਾਦੀ ਦ੍ਰਿਸ਼ਟੀ ਵਾਲਾ ਸ਼ਖਸ ਹੈ। ਹਰ ਘਟਨਾ ਦੀ ਤਹਿ ਤੱਕ ਜਾਣਾ ਉਸਦਾ ਸੁਭਾਅ ਹੈ। ਕਹਾਣੀਕਾਰ ਦੀ ਮਾਂ ਜਿਹੜੀ ਹੈ ਬੜੀ ਹੀ ਕਰੁਣ ਸੁਭਾਅ ਦੀ ਔਰਤ ਹੈ, ਧਾਰਮਿਕ ਪ੍ਰਵਿਰਤੀ ਵਾਲੀ ਹੈ।
ਔਰ ਉਸ ਦੀ ਨਿੱਕੀ ਭੈਣ ਜਿਹੜੀ ਹੈ, ਉਹ ਵੀ ਅਸੀਂ ਤਰਕ ਦੇ ਆਧਾਰ 'ਤੇ ਕਹਿ ਸਕਦੇ ਹਾਂ, ਜਿਸ ਤਰ੍ਹਾਂ ਉਸਨੇ ਕਹਾਣੀ ਦੇ ਐਂਡ ਦੇ ਵਿੱਚ ਤਰਕ ਦਿੱਤਾ ਹੈ, ਭਾਵ ਉਹ ਵੀ ਤਰਕਸ਼ੀਲ ਬੁੱਧੀ ਵਾਲੀ ਹੈ। ਤੇ ਕਹਾਣੀਕਾਰ ਦੀ ਮਾਂ ਦੀ ਜਿਹੜੀ ਸਹੇਲੀ ਹੈ, ਉਸ ਦਾ ਵੀ ਜ਼ਿਕਰ ਆਇਆ ਹੈ ਇਸ ਕਹਾਣੀ ਦੇ ਵਿੱਚ, ਭਾਵ ਉਹ ਵੀ ਦ੍ਰਿੜ ਇਰਾਦੇ ਵਾਲੀ, ਨੇਕ ਧਾਰਮਿਕ ਖਿਆਲਾਂ ਵਾਲੀ ਔਰਤ ਹੈ, ਜਿਹੜੀ ਆਪਾ ਵਾਰੂ ਕੁਰਬਾਨੀ ਦੀ ਭਾਵਨਾ ਦੇ ਨਾਲ ਭਰੀ ਹੋਈ ਹੈ। ਇਸ ਤੋਂ ਬਾਅਦ ਆ ਜਾਂਦਾ ਹੈ ਕਹਾਣੀ ਦਾ ਉਦੇਸ਼ ਜਾਂ ਆਸ਼ਾ, ਕਿਉਂਕਿ ਕੋਈ ਵੀ ਸਿਰਜਣਾ ਜਦੋਂ ਲੇਖਕ ਕਰਦਾ ਹੈ ਤੇ ਉਸ ਦੇ ਪਿੱਛੇ ਉਸ ਦਾ ਕੋਈ ਨਾ ਕੋਈ ਉਦੇਸ਼ ਜ਼ਰੂਰ ਹੁੰਦਾ ਹੈ। ਤੇ ਇਸ ਕਹਾਣੀ ਦੇ ਵਿੱਚ ਕਹਾਣੀਕਾਰ ਦਰਸਾਉਣਾ ਚਾਹੁੰਦਾ ਹੈ ਕਿ ਬੰਦਾ ਹੀ ਬੰਦੇ ਦਾ ਦਾਰੂ ਹੈ। ਸਮਾਜ ਦਾ ਨਿਰਮਾਣ ਅਸਲ ਦੇ ਵਿੱਚ ਇਸੇ ਭਾਵਨਾ ਅਧੀਨ ਹੋਇਆ ਸੀ, ਪਰ ਜਦੋਂ ਵੀ ਸਮਾਜਿਕ ਨਿਯਮਾਂ ਦੀ ਉਲੰਘਣਾ ਹੋਈ ਹੈ, ਅਣਦੇਖੀ ਹੋਈ ਹੈ, ਜਦੋਂ ਵੀ ਕਿਤੇ ਵਲੀ ਕੰਧਾਰੀ ਜਿਹੇ ਦਰਵੇਸ਼ ਪ੍ਰਵਿਰਤੀ ਵਾਲੇ ਲੋਕ ਜਾਂ ਉਹਨਾਂ ਵਰਗੇ ਲੋਕ ਜਿਹੜੇ ਕੁਦਰਤੀ ਨਿਆਮਤਾਂ ਦੇ ਹੱਕ ਜਮਾਉਂਦਿਆਂ ਹੋਇਆਂ ਆਮ ਮਨੁੱਖ ਨੂੰ ਨਜ਼ਰ ਅੰਦਾਜ਼ ਕਰਦੇ ਹਨ, ਤਾਂ ਉਹ ਵੀ ਆਪਣੀ ਹਉਮੈ ਸਦਕਾ ਜਾਂ ਈਰਖਾ ਵਸ ਹੋ ਕੇ, ਕਿਉਂਕਿ ਵਲੀ ਕੰਧਾਰੀ ਮਰਦਾਨਾ ਜੀ ਨੂੰ ਪਾਣੀ ਕਿਉਂ ਪਿਲਾਉਣ ਤੋਂ ਮਨ੍ਹਾ ਕਰਦਾ ਹੈ? ਕਿਉਂਕਿ ਉਸ ਦੀ ਗੁਰੂ ਨਾਨਕ ਦੇਵ ਜੀ ਦੇ ਨਾਲ ਈਰਖਾ ਹੈ। ਉਹ ਹਉਮੈ ਦਾ, ਹੰਕਾਰ ਦਾ ਭਰਿਆ ਹੋਇਆ ਹੈ, ਭਾਵ ਆਪਣੇ ਆਪ ਨੂੰ ਬੜਾ ਉੱਚਾ ਸੁੱਚਾ ਤਪਸਵੀ ਸਾਧੂ ਸਮਝ ਰਿਹਾ ਹੈ। ਤਾਂ ਸਬਕ ਸਿਖਾਉਣ ਦੇ ਲਈ ਬਾਬੇ ਨਾਨਕ ਜਿਹੀਆਂ ਅਵਤਾਰੀ ਹਸਤੀਆਂ ਦਾ ਇਸ ਸੰਸਾਰ ਤੇ ਆਗਮਨ ਹੁੰਦਾ ਹੈ। ਭਾਵ ਸੰਤ ਪੁਰਸ਼ ਜਾਂ ਦਰਵੇਸ਼ ਪੁਰਸ਼ ਜਿਹੜੇ ਨੇ, ਉਹਨਾਂ ਦੇ ਹਿਰਦੇ ਦੇ ਵਿੱਚ ਜਦੋਂ ਹਉਮੈ ਜਾਂ ਹੰਕਾਰ ਜਾਂ ਈਰਖਾ ਦੇ ਭਾਵ ਪੈਦਾ ਹੋਣੇ ਸ਼ੁਰੂ ਹੋ ਜਾਣ ਤੇ ਆਮ ਬੰਦੇ ਦਾ ਕੀ ਹਾਲ ਹੋਵੇਗਾ, ਇਸ ਕਹਾਣੀ ਦੇ ਵਿੱਚ ਇਹ ਦੱਸਣ ਦਾ ਯਤਨ ਕੀਤਾ ਗਿਆ ਹੈ ਕਿ ਜਿਹੜੀਆਂ ਕਰਤਾਰੀ ਜਾਂ ਅਵਤਾਰੀ ਹਸਤੀਆਂ ਹੁੰਦੀਆਂ ਹਨ, ਭੁੱਲੇ ਭਟਕੇ ਲੋਕਾਂ ਨੂੰ ਰਾਹੇ ਪਾਉਣ ਵਾਸਤੇ ਹੀ ਇਸ ਸੰਸਾਰ ਤੇ ਉਹਨਾਂ ਦਾ ਆਗਮਨ ਹੁੰਦਾ ਹੈ। ਤੇ ਦੂਜੇ ਪਾਸੇ ਬਾਬੇ ਨਾਨਕ ਦੇ ਮੁਰੀਦ, ਭਾਵ ਜੋ ਸਿੱਖ ਸਨ, ਪੰਜਾ ਸਾਹਿਬ ਦੀ ਜੋ ਸੰਗਤ ਸੀ, ਉਹਨਾਂ ਦੇ ਹੀ ਨਕਸ਼ੇ ਕਦਮ ਤੇ ਚੱਲਦਿਆਂ ਹੋਇਆਂ ਜਦੋਂ ਆਪਾ ਵਾਰੂ ਭਾਵਨਾ ਦੇ ਨਾਲ ਹਕੂਮਤਾਂ ਦੇ ਅਨਿਆਂ ਦੇ ਖਿਲਾਫ ਇਕਜੁੱਟ ਹੋ ਜਾਂਦੇ ਹਨ, ਤਾਂ ਜੋ ਸਾਮਰਾਜੀ ਸ਼ਕਤੀਆਂ ਦੇ ਫਰਮਾਨ ਵੀ ਝੂਠੇ ਪੈ ਜਾਂਦੇ ਹਨ, ਕਿਉਂਕਿ ਅੰਗਰੇਜ਼ਾਂ ਨੇ ਫਰਮਾਨ ਜਾਰੀ ਕੀਤਾ ਸੀ ਕਿ ਉਹ ਰੇਲ ਰਾਹ ਦੇ ਵਿੱਚ ਕਿਤੇ ਵੀ ਕਿਸੇ ਵੀ ਕੀਮਤ ਤੇ ਰੁਕਣੀ ਨਹੀਂ ਚਾਹੀਦੀ, ਪਰ ਇਹਨਾਂ ਲੋਕਾਂ ਨੇ ਇਕਜੁੱਟਤਾ ਦਾ, ਏਕੇ ਦਾ ਪ੍ਰਮਾਣ ਦੇ ਕੇ ਆਪਣੇ ਸਿਰੜ ਦੇ ਉੱਤੇ ਕਾਇਮ ਰਹਿ ਕੇ ਰੇਲ ਨੂੰ ਰੋਕਿਆ। ਰੇਲ ਨੂੰ ਰੁਕਣਾ ਪੈ ਗਿਆ, ਕਿਉਂਕਿ ਏਕੇ ਦਾ ਜਾਦੂ ਸਿਰ ਚੜ੍ਹ ਕੇ ਬੋਲਿਆ ਹੈ। ਫਿਰ ਹੈ ਕਿ ਕਰਾਮਾਤ ਕਹਾਣੀ ਰਾਖਸ਼ੀ ਬਿਰਤੀ ਵਾਲੀ ਤੇ ਦੇਵਤਾ ਬਿਰਤੀ ਵਾਲੇ। ਇੱਥੇ ਰਾਖਸ਼ੀ ਬਿਰਤੀ ਅੰਗਰੇਜ਼ ਕੌਮ ਹੈ, ਜਿਹੜੀ ਆਪਣੇ ਨਿੱਜੀ ਫਾਇਦੇ ਦੇ ਲਈ ਲੋਕਾਂ ਦਾ ਘਾਣ ਕਰਦੀ ਹੈ, ਤੇ ਦੇਵਤਾ ਬਿਰਤੀ ਵਾਲੇ ਲੋਕ ਹਨ ਜਿਨ੍ਹਾਂ ਦਾ ਉਹਨਾਂ ਹਿੰਦੁਸਤਾਨੀਆਂ ਦੇ ਨਾਲ ਕੋਈ ਜਾਣ ਪਛਾਣ ਨਹੀਂ ਹੈ, ਉਹਨਾਂ ਮੁਸਾਫਰਾਂ ਦੇ ਨਾਲ ਕੋਈ ਵਾਹ ਵਾਸਤਾ ਵੀ ਨਹੀਂ ਹੈ, ਫਿਰ ਵੀ ਉਹਨਾਂ ਦੇ ਹੱਕ ਦੇ ਵਿੱਚ ਉਹਨਾਂ ਦੀ ਸੇਵਾ ਕਰਨ ਦੇ ਲਈ ਉਹ ਖੜ੍ਹੇ ਹਨ। ਤੇ ਵਿਸ਼ਵਾਸ ਤੇ ਅਵਿਸ਼ਵਾਸ, ਸ਼ਰਧਾ ਤੇ ਅਸ਼ਰਧਾ, ਕਿਉਂਕਿ ਲੇਖਕ ਦੇ ਹਿਰਦੇ ਵਿੱਚ ਪਹਿਲਾਂ ਅਵਿਸ਼ਵਾਸ ਹੈ, ਫਿਰ ਵਿਸ਼ਵਾਸ ਹੋ ਜਾਂਦਾ ਹੈ। ਪਹਿਲਾਂ ਉਹਦੀ ਸ਼ਰਧਾ ਨਹੀਂ ਹੈ, ਅਸ਼ਰਧ ਹੈ, ਤੇ ਬਾਅਦ ਦੇ ਵਿੱਚ ਉਸ ਦੀ ਸ਼ਰਧਾ ਕਾਇਮ ਹੁੰਦੀ ਹੈ। ਭਾਵ ਇਹਨਾਂ ਜੋ ਦੇਵਤਾ ਬਿਰਤੀ ਤੇ ਰਾਖਸ਼ ਬਿਰਤੀ, ਵਿਸ਼ਵਾਸ ਤੇ ਅਵਿਸ਼ਵਾਸ, ਸ਼ਰਧਾ ਅਸ਼ਰਧਾ ਤੇ ਨੇਕੀ ਤੇ ਬਦੀ ਦੀ ਟੱਕਰ ਦੇ ਰਾਹੀਂ ਇਹ ਸਿੱਧ ਕਰਨ ਦਾ ਯਤਨ ਕੀਤਾ ਹੈ ਕਿ ਅਡੋਲ ਵਿਸ਼ਵਾਸ ਰਾਹੀਂ ਮਨ ਚਾਹੀ ਜਿੱਤ ਹਾਸਲ ਕੀਤੀ ਜਾ ਸਕਦੀ ਹੈ। ਤੇ ਇਸ ਦੇ ਨਾਲ ਹੀ ਧਾਰਮਿਕ ਅਤੇ ਕਰਾਮਾਤ ਸਾਖੀ ਜੋ ਹੈ ਗੁਰੂ ਨਾਨਕ ਦੇਵ ਜੀ ਦੇ ਜੀਵਨ ਦੇ ਨਾਲ ਸੰਬੰਧਿਤ ਕਰਾਮਾਤੀ ਸਾਖੀ ਹੈ, ਇਸ ਨੂੰ ਨਵੀਨ ਢੰਗ ਦੇ ਨਾਲ ਪੇਸ਼ ਕਰਦਿਆਂ ਪੰਜਾ ਸਾਹਿਬ ਦੀ ਇਤਿਹਾਸਕ ਘਟਨਾ ਉੱਤੇ ਵੀ ਚਾਨਣਾ ਪਾਇਆ ਗਿਆ ਹੈ। ਇਸ ਤੋਂ ਬਾਅਦ ਆ ਜਾਂਦਾ ਹੈ ਇਸ ਕਹਾਣੀ ਦੀ ਸ਼ੈਲੀ। ਬਿਲਕੁਲ ਸਰਲ, ਸਪਸ਼ਟ ਤੇ ਲੋਕ ਮੁਹਾਵਰੇ ਵਾਲੀ ਤੇ ਕਾਵਿਕ ਰੰਗਤ ਦੇ ਨਾਲ ਭਰਪੂਰ ਹੈ, ਕਿਉਂਕਿ ਕਹਾਣੀ ਜੋ ਹੈ ਬਿਆਨੀਆ ਢੰਗ ਦੇ ਨਾਲ ਸਾਖੀ ਦੇ ਉੱਤੇ ਆਧਾਰਿਤ ਹੈ। ਸਾਖੀ ਦੇ ਵਿੱਚ ਜੋ ਸਾਕਾ ਵਾਪਰਦਾ ਹੈ, ਉਹ ਬੜਾ ਕਰੁਣ ਸੰਵੇਦਨਸ਼ੀਲਤਾ ਦੀ ਭਾਵਨਾ ਪੈਦਾ ਕਰਦਾ ਹੈ। ਸੋ ਇਸ ਕਹਾਣੀ ਦੇ ਵਿੱਚ ਕਾਵਿਕ ਰੰਗਤ ਜਿਹੜੀ ਹੈ ਉਹ ਆਪ ਮੁਹਾਰੇ ਆ ਗਈ ਹੈ ਤੇ ਸਮੁੱਚੀ ਕਹਾਣੀ ਬਿਆਨੀਆ ਢੰਗ ਦੇ ਨਾਲ ਸਿਰਜੀ ਗਈ ਹੈ। ਜਿਵੇਂ ਮਿਸਾਲ ਵਜੋਂ ਇਸ ਦੀ ਸ਼ੈਲੀ ਦੀ ਅਸੀਂ ਐਗਜ਼ਾਮਪਲ ਦੇ ਸਕਦੇ ਹਾਂ, ਕਿਉਂ ਨਹੀਂ ਕੋਈ ਰੋਕ ਸਕਦਾ। ਲੇਖਕ ਜੋ ਹੈ ਕਹਾਣੀ ਦੀ ਅਖੀਰ ਦੇ ਵਿੱਚ, ਅੰਤ ਦੇ ਵਿੱਚ ਜਦੋਂ ਉਸ ਦੀ ਭੈਣ ਇੱਥੇ ਸਵਾਲ ਕਰਦੀ ਹੈ, ਇੱਥੇ ਤਰਕ ਕਰਦੀ ਹੈ ਜਾਂ ਕਿ ਰੇਲ ਪੱਥਰ ਨੂੰ, ਪਹਾੜ ਨੂੰ ਪੰਜੇ ਨਾਲ ਕਿਵੇਂ ਰੋਕਿਆ ਜਾ ਸਕਦਾ ਹੈ, ਤਾਂ ਲੇਖਕ ਉੱਥੇ ਇੱਕਦਮ ਬੋਲ ਉੱਠਦਾ ਹੈ ਕਿ ਕਿਉਂ ਨਹੀਂ ਕੋਈ ਰੋਕ ਸਕਦਾ, ਹਨੇਰੀ ਵਾਂਗ ਉੱਡਦੀ ਹੋਈ ਟ੍ਰੇਨ ਨੂੰ ਜੇ ਰੋਕਿਆ ਜਾ ਸਕਦਾ ਹੈ ਤਾਂ ਪਹਾੜ ਦੇ ਟੁਕੜੇ ਨੂੰ ਕੋਈ ਕਿਉਂ ਨਹੀਂ ਰੋਕ ਸਕਦਾ। ਇੱਥੇ ਟ੍ਰੇਨ ਜਿਹੜਾ ਹੈ ਇਹ ਅੰਗਰੇਜ਼ੀ ਸ਼ਬਦਾਵਲੀ ਹੈ, ਭਾਵ ਸਰਲ ਠੇਠ ਮੁਹਾਵਰੇਦਾਰ punjabi ਦੇ ਨਾਲ ਨਾਲ ਇਸ ਦੇ ਵਿੱਚ ਅੰਗਰੇਜ਼ੀ ਸ਼ਬਦਾਵਲੀ ਵੀ ਵਰਤੀ ਗਈ ਹੈ ਤੇ ਨਾਲ ਮੁਹਾਵਰਾ ਵੀ ਇਸ ਦੇ ਵਿੱਚ ਆਇਆ ਹੈ, ਕਾਂ ਅੱਖ ਨਿਕਲਣਾ, ਕਿਉਂਕਿ ਸ਼ੁਰੂ ਦੇ ਵਿੱਚ ਜਦੋਂ ਗੁਰੂ ਨਾਨਕ ਦੇਵ ਜੀ ਜੰਗਲ ਦੇ ਵਿੱਚ ਵਿਚਰ ਰਹੇ ਹਨ ਤੇ ਉੱਥੇ ਇਹ ਮੁਹਾਵਰਾ ਵਰਤਿਆ ਗਿਆ ਹੈ ਕਿ ਗਰਮੀ ਇੰਨੀ ਜ਼ਿਆਦਾ ਹੈ, ਕਾਂ ਅੱਖ ਨਿਕਲ ਰਹੀ ਹੈ। ਤੇ ਅਗਲਾ ਪੁਆਇੰਟ ਆ ਜਾਂਦਾ ਹੈ ਵਾਤਾਵਰਣ। ਵਾਤਾਵਰਣ ਨੂੰ ਵੀ ਅਸੀਂ ਜੋ ਹਸਨ ਅਬਦਾਲ ਦੇ ਜੰਗਲਾਂ ਦਾ ਜੋ ਤਪਸ਼ ਭਰਿਆ ਵਾਤਾਵਰਣ ਹੈ ਉਸ ਦਾ ਹੀ ਉਦਾਹਰਣ ਲੈ ਕੇ ਇਹਨੂੰ ਕੰਪਲੀਟ ਕਰਾਂਗੇ। ਤੇ ਫਿਰ ਬਾਬਾ ਨਾਨਕ ਵਿਚਰਦੇ ਹੋਏ ਹਸਨ ਅਬਦਾਲ ਦੇ ਜੰਗਲ ਵਿੱਚ ਜਾ ਨਿਕਲੇ। ਗਰਮੀ ਡਾਢੀ ਸੀ, ਭਾਵ ਉਸ ਦੇ ਗਰਮ ਵਾਤਾਵਰਣ ਨੂੰ ਦਰਸਾਉਂਦੀ ਹੈ। ਚਿਲਚਿਲਾਉਂਦੀ ਹੋਈ ਧੁੱਪ, ਭਾਵ ਤਿੱਖੀ ਧੁੱਪ ਹੈ, ਜਿਵੇਂ ਕਿ ਕਾਂ ਅੱਖ ਨਿਕਲਦੀ ਹੋਵੇ, ਭਾਵ ਇੱਥੇ ਮੁਹਾਵਰਾ ਵਰਤਿਆ ਗਿਆ ਹੈ। ਚੌਵਾਂ ਪਾਸੇ ਸੁਨਸਾਨ ਪੱਥਰ ਹੀ ਪੱਥਰ, ਜੋ ਸਿੱਧ ਕਰਦੇ ਹਨ ਕਿ ਉਹ ਪਥਰੀਲੀ ਧਰਤੀ ਸੀ ਤੇ ਜੰਗਲੀ ਇਲਾਕਾ ਸੀ। ਝੁਲਸੀਆਂ ਹੋਈਆਂ ਝਾੜੀਆਂ, ਸੁੱਕੇ ਹੋਏ ਦਰਖਤ, ਦੂਰ ਦੂਰ ਤੀਕ ਕੋਈ ਬੰਦਾ ਬਣ ਆਦਮੀ ਨਜ਼ਰ ਨਹੀਂ ਸੀ ਆਉਂਦਾ। ਭਾਵ ਸੁੱਕੀਆਂ ਝਾੜੀਆਂ, ਝੁਲਸੇ ਰੁੱਖ ਜਿਹੜੇ ਹਨ ਜੰਗਲ ਦੀ ਉਸ ਦੀ ਤਪਸ਼ ਨੂੰ ਬਿਆਨ ਕਰ ਰਹੇ ਹਨ। ਸੋ ਇਸ ਦਾ ਵਾਤਾਵਰਨ ਦਰਸਾਇਆ ਗਿਆ ਹੈ। ਜਿੱਥੋਂ ਤੱਕ ਸਿਰਲੇਖ ਦਾ ਸੰਬੰਧ ਹੈ ਉਹ ਹੈ ਕਰਾਮਾਤ, ਭਾਵ ਸਾਰੀ ਕਹਾਣੀ ਜਿਹੜੀ ਹੈ ਗੁਰੂ ਨਾਨਕ ਦੇਵ ਜੀ ਦੁਆਰਾ ਹਸਨ ਅਬਦਾਲ ਦੇ ਉਸ ਜੰਗਲਾਂ ਦੇ ਵਿੱਚ ਵਲੀ ਕੰਧਾਰੀ ਤੋਂ ਪਾਣੀ ਲੈਣ ਗਏ ਮਰਦਾਨੇ ਨੂੰ ਪਾਣੀ ਦੇਣ ਤੋਂ ਮਨਾਹੀ ਕਰਨ ਤੋਂ ਬਾਅਦ ਜੋ ਪਾਣੀ ਦਾ ਸੋਮਾ ਉੱਥੇ ਪੱਥਰ ਪੁੱਟਣ ਤੋਂ ਬਾਅਦ ਉਪਜਿਆ, ਉਸ ਕਰਾਮਾਤ ਦੇ ਉੱਤੇ ਆਧਾਰਿਤ ਹੈ। ਤੇ ਦੂਜੀ ਕਰਾਮਾਤ ਇਸ ਕਹਾਣੀ ਦੇ ਵਿੱਚ ਉਦੋਂ ਵਾਪਰਦੀ ਹੈ ਜਦੋਂ ਉਸੇ ਹੀ ਹਸਨ ਅਬਦਾਲ, ਜਿੱਥੇ ਪੰਜਾ ਸਾਹਿਬ ਗੁਰਦੁਆਰਾ ਸਾਹਿਬ ਵੀ ਬਣਿਆ ਹੋਇਆ ਹੈ, ਭਾਵ ਜਿਸ ਨੂੰ ਪੰਜਾ ਸਾਹਿਬ ਦਾ ਨਾਮ ਦਿੱਤਾ ਗਿਆ ਹੈ, ਉਸੇ ਪੰਜਾ ਸਾਹਿਬ ਦੇ ਵਿੱਚ ਸਦੀਆਂ ਦੌਰਾਨ ਜਦੋਂ ਅੰਗਰੇਜ਼ ਹਕੂਮਤ ਦੇ ਸਮੇਂ ਇਹ ਸਾਕਾ ਵਾਪਰਦਾ ਹੈ, ਇੰਨਾ ਵੱਡਾ ਅੱਤਿਆਚਾਰ ਹੁੰਦਾ ਹੈ, ਤਾਂ ਉੱਥੇ ਵੀ ਜੋ ਪੰਜਾ ਸਾਹਿਬ ਦੇ ਲੋਕ ਸਨ, ਸੰਗਤ ਸੀ ਜਿਹੜੀ, ਉਹਨਾਂ ਨੇ ਜੋ ਕਰਾਮਾਤ ਵਿਖਾਈ ਸੀ ਗੱਡੀ ਨੂੰ ਰੋਕਣ ਦੀ, ਇਸ ਤਰ੍ਹਾਂ ਇਸ ਕਹਾਣੀ ਦਾ ਜਿਹੜਾ ਸਿਰਲੇਖ ਹੈ, ਇਹਨਾਂ ਕਰਾਮਾਤਾਂ ਦੇ ਨਾਲ ਜੁੜਿਆ ਹੋਇਆ ਹੈ ਸ਼ੁਰੂ ਤੋਂ ਲੈ ਕੇ ਅੰਤ ਤੱਕ। ਸਿਰਲੇਖ ਜੋ ਹੈ ਬਿਲਕੁਲ ਸਰਲ ਹੈ, ਸਪਸ਼ਟ ਹੈ, ਨਿੱਕਾ ਹੈ, ਵਿਸ਼ੇ ਦੇ ਨਾਲ ਸਿੱਧਾ, ਯਾਨੀ ਕਿ ਕਹਾਣੀ ਦੇ ਨਾਲ ਸਿੱਧਾ ਸੰਬੰਧਿਤ ਹੈ। ਸੋ ਸਿਰਲੇਖ ਪੱਖੋਂ ਵੀ ਇਸ ਕਹਾਣੀ ਨੂੰ ਅਸੀਂ ਸਫਲ ਕਹਾਣੀ ਦਾ ਦਰਜਾ ਦੇ ਸਕਦੇ ਹਾਂ। ਜਿੱਥੋਂ ਤੱਕ ਸਿੱਟਾ ਜਾਂ ਨਿਸ਼ਕਰਸ਼ ਜਾਂ ਸਮੁੱਚੇ ਰੂਪ ਦੇ ਵਿੱਚ ਅਸੀਂ ਕਹਿ ਸਕਦੇ ਹਾਂ ਕਿ ਇਹ ਕਹਾਣੀ ਦਰਸਾਉਂਦੀ ਹੈ ਕਿ ਸਾਫ਼ ਨੀਅਤ, ਸੱਚੇ ਸੰਕਲਪ, ਸ਼ੁੱਧ ਇਰਾਦੇ ਤੇ ਦ੍ਰਿੜ ਵਿਸ਼ਵਾਸ ਦੇ ਨਾਲ ਕੀਤਾ ਗਿਆ ਕੋਈ ਵੀ ਕੰਮ ਜੋ ਹੈ ਉਹ ਕਰਾਮਾਤੀ ਸਾਬਤ ਹੋ ਸਕਦਾ ਹੈ। ਭਾਵ ਸਾਡਾ ਸੰਕਲਪ, ਦ੍ਰਿੜ ਇਰਾਦਾ ਹੋਣਾ ਚਾਹੀਦਾ ਹੈ, ਸੰਕਲਪ ਸ਼ੁੱਧ ਹੋਣਾ ਚਾਹੀਦਾ ਹੈ, ਨੀਅਤ ਸਾਫ਼ ਹੋਣੀ ਚਾਹੀਦੀ ਹੈ, ਸੰਕਲਪ ਪੱਕਾ ਹੋਣਾ ਚਾਹੀਦਾ ਹੈ, ਤਾਂ ਅਸੀਂ ਜੋ ਵੀ ਕੰਮ ਕਰਨ ਦਾ ਅਹਿਦ ਲੈ ਲਈਏ, ਜੋ ਵੀ ਕੰਮ ਕਰਨ ਬਾਰੇ ਸੋਚ ਲਈਏ, ਉਸ ਦੇ ਵਿੱਚ ਸਫਲਤਾ ਨਿਸ਼ਚਿਤ ਹੈ। ਤੇ ਅਜਿਹੀਆਂ ਕਰਾਮਾਤਾਂ ਜਿਹੜੀਆਂ ਨੇ ਇਹ ਸਮੁੱਚੇ ਬ੍ਰਹਿਮੰਡ ਦੇ ਵਿੱਚ ਵਾਪਰਦੀਆਂ ਹਨ। ਕਦੋਂ ਵਾਪਰਦੀਆਂ ਹਨ? ਜਦੋਂ ਇਨਸਾਨ ਦਾ ਸੰਕਲਪ ਜਿਹੜਾ ਹੈ ਉਹ ਦ੍ਰਿੜ ਹੁੰਦਾ ਹੈ। ਸੋ ਉਮੀਦ ਹੈ ਸਮੁੱਚੇ ਰੂਪ ਦੇ ਵਿੱਚ ਵਿਦਿਆਰਥੀਆਂ ਦੇ ਲਈ ਕਰਾਮਾਤ ਕਹਾਣੀ ਬਾਰੇ ਕੀਤੀ ਗਈ ਇਹ ਆਲੋਚਨਾਤਮਕ ਸਮੀਖਿਆ ਉਸ ਦੇ ਵਿਸ਼ਾ ਪੱਖ ਜਾਂ ਕਲਾ ਪੱਖ ਬਾਰੇ ਇਮਤਿਹਾਨੀ ਨਜ਼ਰੀਏ ਤੋਂ ਪੂਰੀ ਤਰ੍ਹਾਂ ਸਹਾਈ ਸਿੱਧ ਹੋਏਗੀ, ਕਿਉਂਕਿ ਇਹ ਜੋ ਨਵੀਂ ਸਿੱਖਿਆ ਨੀਤੀ ਦੇ ਅਨੁਸਾਰ ਜੋ ਨਵਾਂ ਸਿਲੇਬਸ ਸ਼ਾਮਿਲ ਕੀਤਾ ਗਿਆ ਹੈ, ਇਸ ਦਾ ਇਹਨਾਂ ਕਹਾਣੀਆਂ ਬਾਰੇ ਵਿਦਿਆਰਥੀਆਂ ਦੇ ਲਈ ਕੋਈ ਵੀ ਸਹਾਇਕ ਪੁਸਤਕ ਉਪਲਬਧ ਨਹੀਂ ਹੈ। ਸੋ ਇਹ ਕਹਾਣੀਆਂ ਜਾਂ ਇਹਨਾਂ ਕਹਾਣੀਆਂ ਬਾਰੇ ਕੀਤੀ ਗਈ ਚਰਚਾ ਵਿਦਿਆਰਥੀਆਂ ਦੇ ਲਈ ਇਮਤਿਹਾਨੀ ਨਜ਼ਰੀਏ ਤੋਂ 100% ਕਾਰਗਰ ਸਾਬਿਤ ਹੋਵੇਗੀ। ਜੁੜੇ ਰਹਿਣਾ ਇਸ ਚੈਨਲ ਦੇ ਨਾਲ ਤੇ ਆਪਣੇ ਹੋਰ ਵਿਦਿਆਰਥੀ ਸਾਥੀਆਂ ਦੇ ਨਾਲ ਵੀ ਜ਼ਰੂਰ ਸਾਂਝਾ ਕਰਨਾ, ਕਿਉਂਕਿ ਇਹਨਾਂ ਕਹਾਣੀਆਂ ਬਾਰੇ ਕੋਈ ਵੀ ਗਾਈਡ ਜਾਂ ਕੋਈ ਵੀ ਸਹਾਇਕ ਪੁਸਤਕ ਵਿਦਿਆਰਥੀਆਂ ਨੂੰ ਬਾਜ਼ਾਰ ਦੇ ਵਿੱਚੋਂ ਉਪਲਬਧ ਨਹੀਂ ਹੋਣੀ। ਸੋ ਇਹ ਚੈਨਲ ਜਿਹੜਾ ਹੈ ਵਿਦਿਆਰਥੀਆਂ ਦੇ ਲਈ ਇਮਤਿਹਾਨੀ ਨਜ਼ਰੀਏ ਤੋਂ ਸਹਾਈ ਸਿੱਧ ਹੋਵੇ। ਤੁਸੀਂ ਇਹਨਾਂ ਕਹਾਣੀਆਂ ਨੂੰ ਆਪਣੇ ਹੋਰ ਵਿਦਿਆਰਥੀ ਸਾਥੀਆਂ ਦੇ ਨਾਲ ਜ਼ਰੂਰ ਸਾਂਝਾ ਕਰਨਾ। ਜੁੜੇ ਰਹਿਣਾ ਇਸ ਚੈਨਲ ਦੇ ਨਾਲ ਤੇ ਚੈਨਲ ਦੁਆਰਾ ਕੀਤੀ ਗਈ ਇਸ ਕੋਸ਼ਿਸ਼ ਤੋਂ ਤੁਸੀਂ ਕਿੰਨੇ ਸੰਤੁਸ਼ਟ ਹੋ, ਆਪਣੀ ਕਮੈਂਟ ਰਾਏ ਜਿਹੜੀ ਹੈ ਕਮੈਂਟ ਬਾਕਸ ਦੇ ਵਿੱਚ ਜਾ ਕੇ ਜ਼ਰੂਰ ਦਿਆ ਕਰੋ ਤੇ ਨਾਲ ਇਹ ਵੀ ਦੱਸਿਆ ਕਰੋ ਕਿ ਤੁਸੀਂ ਕਿਹੜੇ-ਕਿਹੜੇ ਕਾਲਜ ਤੋਂ, ਕਿਹੜੇ-ਕਿਹੜੇ ਇਲਾਕੇ ਤੋਂ ਇਸ ਚੈਨਲ ਦੇ ਨਾਲ ਜੁੜੇ ਹੋਏ ਹੋ। ਜਾਣ ਕੇ ਬਹੁਤ ਚੰਗਾ ਲੱਗੇਗਾ, ਖੁਸ਼ੀ ਹੋਵੇਗੀ। ਸੋ ਅਗਲੀ ਲੈਕਚਰ ਲੜੀ ਦੇ ਵਿੱਚ ਅਗਲੀ ਕਹਾਣੀ ਬਾਰੇ ਚਰਚਾ ਲੈ ਕੇ ਹਾਜ਼ਰ ਹੋਵਾਂਗੇ। ਤਦ ਤੱਕ ਲਈ ਇਜਾਜ਼ਤ, ਧੰਨਵਾਦ।